Sector ਸਤਾਰਾਂ ਬੀ ਦੀ ਸਤਾਰਾਂ ਬਿਲਡਿੰਗਾਂ ਜਿਨ੍ਹਾਂ ਤੇ ਧਾਰਾ ਇੱਕ ਸੌ ਚੁਤਾਲੀ ਪ੍ਰਸ਼ਾਸਨ ਦੁਆਰਾ ਲਗਾਈ ਗਈ ਸੀ, ਅੱਜ ਉਸ ਨੂੰ ਵਾਪਸ ਲੈ ਲਿੱਤਾ ਗਿਆ। ਤੁਸੀਂ ਵੇਖ ਸਕਦੇ ਹੋ ਕਿ ਅੱਜ ਦੁਬਾਰਾ ਸਤਾਰਾਂ ਬੀ ਦੇ ਵਿੱਚ ਰੌਣਕ ਜਿਹੜੀ ਹੈ ਵਾਪਸ ਆ ਚੁੱਕੀ ਹੈ। ਇੱਕ ਬਿਲਡਿੰਗ ਦੇ ਵਿੱਚ ਅੱਗ ਲੱਗਣ ਨੂੰ ਲੈ ਕੇ ਇੱਥੇ ਐਸਸੀਓ ਨੰਬਰ ਚਾਰ ਸੌ ਪੰਜ ਤੋਂ ਲੈ ਕੇ ਚਾਰ ਸੌ ਨੌਂ ਅਤੇ ਚਾਰ ਸੌ ਪੰਦਰਾਂ ਤੋਂ ਲੈ ਕੇ ਚਾਰ ਸੌ ਸਤਾਈ ਤੱਕ ਧਾਰਾ ਇੱਕ ਸੌ ਚੁਤਾਲੀ ਪ੍ਰਸ਼ਾਸਨ ਦੁਆਰਾ ਲਗਾ ਦਿੱਤੀ ਗਈ ਸੀ ਤੇ ਜੋ ਕਿ ਅੱਜ ਇਸ ਨੂੰ ਵਾਪਸ ਲੈ ਲਿੱਤਾ ਗਿਆ। ਹੁਣ ਇਸ ਨਾਲ ਸਤਾਰਾਂ ਬਿਲਡਿੰਗ ਦੇ ਵਿੱਚ ਅੱਜ ਜਿਹੜਾ ਕੰਮ ਕਾਫੀ ਦਿਨਾਂ ਤੋਂ ਬਾਅਦ ਸ਼ੁਰੂ ਹੋਇਆ। ਹਾਲਾਂਕਿ ਜਿਸ ਬਿਲਡਿੰਗ ਜਿਹੜੀ ਬਿਲਡਿੰਗ ਤੇ ਅੱਗ ਲੱਗੀ ਸੀ ਉਹ ਢਹਿ ਗਈ ਸੀ ਤੇ ਉਸ ਦੇ ਨਾਲ ਦੀ ਬਿਲਡਿੰਗ ਨੂੰ ਅਨਸੇਫ ਜਿਹੜਾ ਵਾ ਕਰਾਰ ਦਿੱਤੇ ਹੋਏ ਹਜੇ ਇੱਥੇ ਜਿਹੜੀ ਹੈ ਧਾਰਾ ਇੱਕ ਸੌ ਚੁਤਾਲੀ ਇਹਨਾਂ ਦੋ ਬਿਲਡਿੰਗਸ ਦੇ ਵਿੱਚ ਲੱਗੀ ਹੋਈ ਹੈ। ਬਾਕੀ ਇਸ ਪੂਰੇ ਸੈਕਟਰ ਦੇ ਵਿੱਚ ਪੁਲਿਸ ਜਿਹੜੀ ਹਜੇ ਵੀ ਤੈਨਾਤ ਹੈ, ਫਾਇਰ ਤੇ ਐਮਰਜੈਂਸੀ ਸਰਵਿਸਿਜ਼ ਜਿਹੜੀਆਂ ਨੇ ਇੱਥੇ ਲੱਗੀਆਂ ਹੋਈਆਂ ਨੇ। ਬਾਕੀ ਸਾਰੀਆਂ ਸਤਾਰਾਂ ਬਿਲਡਿੰਗਸ ਦੇ ਉੱਤੋਂ ਦੀ ਇੱਕ ਸੌ ਚੁਤਾਲੀ ਧਾਰਾ ਜਿਹੜੀ ਆ ਉਹ ਉਤਾਰ ਦਿੱਤੀ ਗਈ ਹੈ। ਇਹਨਾਂ ਸਿਰਫ ਦੋ ਬਿਲਡਿੰਗਸ ਦੇ ਵਿੱਚ ਹੀ ਜਿੱਥੇ ਕਿ ਅੱਗ ਲੱਗੀ ਹੈ ਤੇ ਉਸ ਦੇ ਨਾਲ ਦੀ ਬਿਲਡਿੰਗ ਤੇ ਇੱਕ ਸੌ ਚੁਤਾਲੀ ਧਾਰਾ ਬਣੀ ਹੋਈ ਹੈ। ਮੰਨਿਆ ਜਾ ਰਿਹਾ ਹੈ ਕਿ ਨਾਲ ਦੀ ਬਿਲਡਿੰਗ ਵੀ ਜਿਹੜੀ ਹੈ ਉਹ ਢਾਣੀ ਹੀ ਪਏਗੀ। Tanisha Chauhan, A B P News, Chandigarh.